ਨੂੰ ਇੱਕ ਵਾਰੀ ਫੇਰ ਤੋਂ ਦਹਿਲਾਉਣ ਦੀ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਨਾਕਾਮ ਕਰ ਦਿੱਤੀ ਗਈ ਹੈ। ਫਿਲਹਾਲ ਖਬਰਾਂ ਜਿਹੜੀਆਂ ਨੇ ਉਹ ਰਈਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਚੌਂਕੀ ਦੇ ਨੇੜਿਓਂ IED ਮਿਲਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਹਾਲਾਂਕਿ ਬੰਬ ਸਕੁਐਡ ਦੀ ਟੀਮ ਮੌਕੇ ਤੇ ਪਹੁੰਚੀ ਔਰ ਉਹਨਾਂ ਵੱਲੋਂ ਇਸ ਜੋ IED ਮਿਲਿਆ ਉਸ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਪਰ ਸਵਾਲ ਇਹ ਹੈ ਕਿ ਆਖਿਰਕਾਰ ਰਈਆ ਪੁਲਿਸ ਚੌਂਕੀ ਕਿਸ ਦੇ ਨਿਸ਼ਾਨੇ ਉੱਤੇ ਹੈ, ਕਿਉਂਕਿ ਲਗਾਤਾਰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ ਸਕੂਲਾਂ ਨੂੰ ਵੀ ਮਿਲੀਆਂ ਨੇ, ਨਾਲ ਦੇ ਨਾਲ ਕੋਰਟ ਕੰਪਲੈਕਸ ਨੂੰ ਵੀ ਮਿਲੀਆਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਔਰ ਉਸ ਤੋਂ ਬਾਅਦ ਹੁਣ IED ਜਦੋਂ ਬਰਾਮਦ ਹੁੰਦਾ ਹੈ ਰਈਆ ਪੁਲਿਸ ਚੌਂਕੀ ਦੇ ਨੇੜਿਓਂ, ਤਾਂ ਸਵਾਲ ਜਿਹੜੇ ਨੇ ਉਹ ਸੁਰੱਖਿਆ ਨੂੰ ਲੈ ਕੇ ਉੱਠਣੇ ਸ਼ੁਰੂ ਹੋ ਗਏ ਨੇ। ਕੋਈ ਵੀ ਵੱਡੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ, ਲੇਕਿਨ ਸਮੇਂ ਰਹਿੰਦੇ ਪੁਲਿਸ ਨੂੰ ਇਹ ਸੂਚਨਾ ਮਿਲ ਜਾਂਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ ਕਿ ਰਈਆ ਪੁਲਿਸ ਚੌਂਕੀ ਦੇ ਨੇੜੇ ਜਿਹੜੀ ਹੈ ਇਹ IED ਮਿਲਿਆ ਹੈ, ਜਿਸ ਨੂੰ ਤੁਰੰਤ ਬੰਬ ਸਕੁਐਡ ਦੀ ਟੀਮ ਨੂੰ ਬੁਲਾ ਕੇ ਉਸ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਲੇਕਿਨ ਪੁਲਿਸ ਇਸ ਮਾਮਲੇ ਤੇ ਬੋਲਣ ਤੋਂ ਗੁਰੇਜ਼ ਕਰਦੀ ਨਜ਼ਰ ਆ ਰਹੀ ਹੈ। ਸਾਡੇ ਸਹਿਯੋਗੀ ਜਿਹੜੇ ਨੇ ਉਹ ਰੋਹਿਤ ਉੱਥੇ ਮੌਕੇ ਤੇ ਪਹੁੰਚੇ, ਉਹਨਾਂ ਵੱਲੋਂ ਵੀ ਤਸਵੀਰਾਂ ਲਈਆਂ ਗਈਆਂ ਨੇ ਔਰ ਉਸ ਥਾਂ ਦਿਖਾਈ ਗਈ ਹੈ ਜਿੱਥੇ ਜਿਹੜੀ IED ਸੀ ਉਸ ਨੂੰ ਬੈਗ ਦੇ ਵਿੱਚ ਰੱਖਿਆ ਗਿਆ ਸੀਗਾ। ਔਰ ਕਿਹਾ ਜਾ ਰਿਹਾ ਹੈ ਕਿ ਸਮੇਂ ਰਹਿੰਦੇ ਜੇਕਰ ਇਸ IED ਨੂੰ ਨਸ਼ਟ ਨਾ ਕੀਤਾ ਜਾਂਦਾ ਤਾਂ ਕੋਈ ਵੀ ਵੱਡੀ ਘਟਨਾ ਜਿਹੜੀ ਸੀ ਵਾਪਰ ਸਕਦੀ ਸੀ ਔਰ ਕੋਈ ਜਾਨਾਂ ਜਿਹੜੀਆਂ ਸੀ ਉਹ ਜਾ ਸਕਦੀਆਂ ਸੀ। ਲੱਗਦਾ ਦੱਸ ਦਿੰਦੇ ਆ ਕਿ ਬੀਤੇ ਦਿਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਜ਼ਿਲ੍ਹੇ ਸੀ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਬੰਬ ਨੂੰ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਲਗਾਤਾਰ ਵੱਖ-ਵੱਖ ਸਕੂਲਾਂ ਨੂੰ ਮਿਲੀਆਂ ਨੇ। ਜੇਕਰ amritsar ਦੀ ਗੱਲ ਕੀਤੀ ਜਾਵੇ ਤਾਂ amritsar ਦੇ ਵਿੱਚ ਵੀ ਬਹੁਤ ਸਾਰੇ ਸਕੂਲ ਸੀ ਜਿਨ੍ਹਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਸਨ ਔਰ ਉਸ ਤੋਂ ਬਾਅਦ ਸਕੂਲਾਂ ਦੇ ਵਿੱਚ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਸੀਗਾ। ਹਾਲਾਂਕਿ ਪੁਲਿਸ ਵੱਲੋਂ ਹਲੇ ਵੀ ਹੱਥ ਜਿਹੜੇ ਨੇ ਖਾਲੀ ਨੇ, ਸਾਈਬਰ ਸੈੱਲ ਦੇ ਹੱਥ ਖਾਲੀ ਨੇ ਕਿ ਆਖਿਰਕਾਰ ਇਹ ਧਮਕੀਆਂ, ਈਮੇਲ ਭਰੀਆਂ ਧਮਕੀਆਂ ਕੌਣ ਦੇ ਰਿਹਾ ਹੈ। ਔਰ ਇਸੇ ਦੇ ਵਿਚਾਲੇ ਹੁਣ amritsar ਦੇ ਰਈਆ ਦੇ ਪੁਲਿਸ ਚੌਂਕੀ ਦੇ ਨੇੜਿਓਂ ਇਹ ਜਿਹੜਾ ਬੰਬ ਹੈ ਉਹ ਮਿਲਿਆ ਹੈ ਔਰ IED ਮਿਲਿਆ, ਔਰ IED ਮਿਲਣ ਤੋਂ ਬਾਅਦ ਪੁਲਿਸ ਨੇ ਇਸ ਦੀ ਜਾਂਚ ਜਿਹੜੀ ਹੈ ਉਹ ਗੰਭੀਰਤਾ ਦੇ ਨਾਲ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਸਾਡੇ ਸਹਿਯੋਗੀ ਜਿਹੜੇ ਰਈਆ ਤੋਂ ਨੇ ਰੋਹਿਤ, ਉਹ ਪਹੁੰਚੇ ਹੋਏ ਨੇ, ਪੂਰੀ ਜਾਣਕਾਰੀ ਦੇ ਰਹੇ ਨੇ ਆਖਿਰਕਾਰ ਇਹ ਬੰਬ ਕਿੱਥੇ ਰੱਖਿਆ ਗਿਆ ਸੀ IED ਔਰ ਕੀ ਮਨਸੂਬੇ ਹੋ ਸਕਦੇ ਨੇ। ਫਿਲਹਾਲ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਡੇ ਸਹਿਯੋਗੀ ਵੱਲੋਂ ਦਿੱਤੀ ਜਾ ਰਹੀ ਹੈ। ਆਓ ਤੁਹਾਨੂੰ ਵੀ ਅਸੀਂ ਸੁਣਾਉਂਦੇ ਚੱਲਦੇ ਹਾਂ।
ਜਗਬਾਣੀ ਟੀਵੀ ਨਾਲ ਜੁੜੇ ਹੋਏ ਹੋ ਤੁਸੀਂ, ਮੈਂ ਹਾਂ ਰੋਹਿਤ ਅਰੋੜਾ। ਪੰਜਾਬ ਭਰ ਦੇ ਵਿੱਚ ਜਿਹੜੀਆਂ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹਰ ਕਿਤੇ ਜਿਹੜਾ ਦਹਿਸ਼ਤ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ ਜਾਂ ਕਹਿ ਲਾ ਕਿ ਪੈਦਾ ਕੀਤਾ ਜਾ ਰਿਹਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ।
ਆਏ ਦਿਨ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਰਈਆ ਦੇ ਵਿੱਚ ਮੌਜੂਦ ਆ, ਰਈਆ ਜ਼ਿਲ੍ਹਾ amritsar ਦਾ ਇੱਕ ਵੱਡਾ ਕਸਬਾ ਹੈ, ਉੱਥੇ ਮੌਜੂਦ ਆ, ਜਿੱਥੇ ਰਈਆ ਪੁਲਿਸ ਚੌਂਕੀ ਦੇ ਨਾਲ ਇੱਕ ਵੇੜਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਇਸ ਨੂੰ ਪੁਲਿਸ ਦੀ ਮੁਸਤੈਦੀ ਕਹਿ ਸਕਦੇ ਹਾਂ, ਪੁਲਿਸ ਦੀ ਅਲਰਟ ਕਹਿ ਸਕਦੇ ਹਾਂ ਕਿ ਅਲਰਟ ਦੇ ਨਾਲ ਜਿਹੜੀ ਪੁਲਿਸ ਹਾਈ ਅਲਰਟ ਤੇ ਉਸ ਮੁਸਤੈਦੀ ਦੇ ਨਾਲ ਜਿਹੜਾ ਵੱਡਾ ਜਿਹੜਾ ਹਾਦਸਾ ਟਲ ਗਿਆ। ਹਾਦਸਾ ਹੁਣ ਉਹ ਟਲਿਆ ਹੈ। ਰਈਆ ਪੁਲਿਸ ਚੌਂਕੀ ਨੂੰ ਉਡਾਉਣ ਦੀ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਜੀ ਹਾਂ, ਸੱਚ ਸੁਣ ਰਹੇ ਹੋ ਤੁਸੀਂ, ਰਈਆ ਪੁਲਿਸ ਚੌਂਕੀ ਨੂੰ ਉਡਾਉਣ ਦੀ ਸਾਜ਼ਿਸ਼ ਰਚੀ ਗਈ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਨ ਨੂੰ। ਮੇਰੇ ਮਗਰ ਰਈਆ ਚੌਂਕੀ ਹੈ। ਇਸ ਰਈਆ ਚੌਂਕੀ ਕਾਫੀ ਪੁਰਾਣਾ ਇੱਕ ਤੇ ਵੱਡਾ ਕਸਬਾ ਹੈ ਰਈਆ ਚੌਂਕੀ, ਜਿਹਦੀ ਮਗਰਲੇ ਪਾਸੇ ਕਹਿ ਸਕਦਾ ਕਿ ਇੱਕ ਬਲਾਸਟ ਹੁੰਦਾ ਹੈ, ਬਲਾਸਟ ਤਿਆਰ ਕੀਤਾ ਹੁੰਦਾ ਹੈ ਇਸ ਨੂੰ ਉਡਾਉਣ ਦੇ ਮਕਸਦ ਦੇ ਨਾਲ ਅਤੇ ਪੁਲਿਸ ਵੱਲੋਂ ਜਿਹੜਾ ਉਸ ਨੂੰ ਨਸ਼ਟ ਕਰ ਦਿੱਤਾ ਜਾਂਦਾ ਹੈ। ਮੁਸਤੈਦੀ ਦੇ ਨਾਲ ਪੁਲਿਸ ਦੀ ਕਹਿ ਸਕਦੇ ਹਾਂ ਅਤੇ ਜੇ ਕਿਤੇ ਰੱਬ ਨਾ ਕਰੇ, ਇਹ ਕਿਤੇ ਕਦੀ ਵੀ ਨਾ ਰੱਬ ਕਰੇ ਇਸ ਤਰ੍ਹਾਂ ਦਾ ਕੋਈ ਹਾਦਸਾ ਹੋਵੇ, ਜੇ ਕਿਤੇ ਹਾਦਸਾ ਹੋ ਜਾਂਦਾ ਤਾਂ ਉਸ ਦਾ ਜਿਹੜਾ ਬਹੁਤ ਹੀ ਵੱਡਾ ਕਹਿ ਸਕਦੇ ਹਾਂ ਕਿ ਨੁਕਸਾਨ ਹੋ ਸਕਦਾ ਸੀਗਾ। ਪਿਛਲੀ ਸਾਈਡ, ਇਸ ਤੋਂ ਪਿਛਲੀ ਸਾਈਡ ਜਿਹੜਾ ਫਿੱਟ ਕੀਤਾ ਗਿਆ ਸੀਗਾ, ਅਨਨੋਨ ਪਰਸਨ ਵੱਲੋਂ ਜਿਹੜਾ ਫਿੱਟ ਕੀਤਾ ਗਿਆ ਸੀ, ਉਸ ਤੇ ਜਿਹੜੀ FIR police ਵੱਲੋਂ ਦਰਜ ਕਰ ਲਈ ਗਈ ਹੈ ਅਣਪਛਾਤੇ ਦੇ ਖਿਲਾਫ ਅਤੇ ਪੁਲਿਸ ਵੱਲੋਂ ਵੱਖ-ਵੱਖ ਜਿਹੜੀਆਂ ਟੀਮਾਂ ਤੈਨਾਤ ਕਰ ਦਿੱਤੀਆਂ ਗਈਆਂ ਨੇ। ਇਹ ਗੱਲ ਕਰ ਲਾਂ ਮੈਂ, ਇਹ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਵੀ ਇੱਥੇ ਕੱਲ੍ਹ ਦੇ ਤੈਨਾਤ ਕੀਤੇ ਗਏ, ਜਦੋਂ ਰਾਤੀ ਇੱਥੇ ਬਰਾਮਦਗੀ ਹੁੰਦੀ ਹੈ ਉਸ ਤੋਂ ਬਾਅਦ ਤੈਨਾਤ ਕੀਤੇ ਗਏ ਨੇ। ਜਿਹੜਾ ਪੁਲਿਸ ਵੱਲੋਂ ਫਿਲਹਾਲ ਇਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲ ਕਰਨ ਤੋਂ ਜਿਹੜਾ ਇਨਕਾਰ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ। ਜਿਹੜਾ ਹਜੇ ਫਿਲਹਾਲ ਇਹ ਪੁਲਿਸ ਜਿਹੜੇ ਇੱਥੇ ਅਧਿਕਾਰੀ ਮੌਜੂਦ ਨੇ, ਉਹਨਾਂ ਦਾ ਆਹੀ ਗੱਲ ਕਹਿਣੀ ਹੈ ਕਿ ਜਿਹੜਾ ਜੋ ਵੀ ਗੱਲ ਹੋਏਗੀ ਜਿਹੜੀ ਉਹ ਉੱਪਰ ਆਲਾ ਅਧਿਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ। ਆਲਾ ਅਧਿਕਾਰੀਆਂ ਨਾਲ ਜਦੋਂ ਇਹ ਗੱਲ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ FIR ਦਰਜ ਕਰ ਲਈ ਗਈ ਹੈ, FIR number ਦੇ ਦਿੱਤਾ ਗਿਆ ਹੈ। ਇਹ ਗੱਲ ਕਰ ਲਾ, ਇੱਥੇ ਇੱਕ ਕਬਾੜ ਦੇ ਵਿੱਚ ਗੱਡੀਆਂ ਵੇਖ ਸਕਦੇ ਹੋ ਤੁਸੀਂ ਲੱਗੀਆਂ। ਇਹਦੀ ਬਿਲਕੁਲ ਪਿਛਲੀ ਸਾਈਡ ਜਿਹੜੀ ਗਰਾਊਂਡ, ਇੱਕ ਗਰਾਊਂਡ ਹੈ ਉੱਥੇ ਜਿੱਥੇ ਕੋਈ ਵੀ ਆ ਜਾ ਸਕਦਾ ਹੈ। ਉਸ ਤੇ ਜਿਹੜਾ ਮਗਰਲੀ ਸਾਈਡ ਕੰਧ ਦੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਤਸਵੀਰਾਂ ਦੇ ਵਿੱਚ, ਮਗਰਲੀ ਸਾਈਡ ਜਿਹੜਾ ਇਹ ਫਿੱਟ ਕੀਤਾ ਜਾਂਦਾ ਹੈ। ਇਹ ਪਰਮਾਤਮਾ ਦਾ ਸ਼ੁਕਰ ਕਹਿ ਸਕਦੇ ਹਾਂ ਕਿ ਅਣਹੋਣੀ ਨਹੀਂ ਹੋਈ, ਨਹੀਂ ਤੇ ਇੱਕ ਬਹੁਤ ਵੱਡਾ ਜਿਹੜਾ ਹਾਦਸਾ ਹੋ ਸਕਦਾ ਸੀਗਾ। ਪੁਲਿਸ ਵੱਲੋਂ FIR ਦਰਜ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ SSP ਜਿਹੜੇ ਨੇ ਉਹ ਕੁਝ ਪ੍ਰੈਸ ਕਾਨਫਰੰਸ ਕਰਦੇ ਨੇ, ਉਸ ਸਮੇਂ 'ਚ ਇਹ ਦੇਖਣਾ ਹੋਊਗਾ। ਮਗਰਲੇ ਬੰਨੇ ਜਿਹੜਾ ਕਹਿ ਲਾਂ ਕਿ ਕਬਾੜ ਦਾ ਸਮਾਨ ਪਿਆ ਹੋਇਆ ਹੈ, ਬਿਲਕੁਲ ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਹੈ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ। ਪੁਲਿਸ ਵੱਲੋਂ ਕੋਈ ਵੀ ਜਿਹੜਾ ਡਿਟੇਲ ਸਾਂਝੀ ਕਰਨ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ, ਪਰ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੇ ਹੀ ਜਿਹੜਾ ਬਿਲਕੁਲ ਕੰਧ ਦੇ ਨਾਲ ਫਿੱਟ ਕੀਤਾ ਜਾਂਦਾ ਹੈ, ਉਸ ਨੂੰ ਡਿਸਟਰੋਏ ਕਰ ਦਿੱਤਾ ਜਾਂਦਾ ਹੈ ਜਿਹੜੇ ਬੰਬ ਨਿਰੋਧਕ ਦਸਤੇ ਨੇ ਪੁਲਿਸ ਮਹਿਕਮੇ ਦੇ ਉਹਨਾਂ ਵੱਲੋਂ।
ਆਹ ਜਿਹੜੀ ਜਗ੍ਹਾ ਹੈ, ਇਸ ਤੇ ਕੋਈ ਵੀ ਆ ਜਾ ਸਕਦਾ ਹੈ, ਕਿਉਂਕਿ ਇਹ ਗਰਾਊਂਡ ਹੈ, ਰਸਤਾ ਨਿਕਲਦਾ ਹੈ ਵੱਖ-ਵੱਖ ਪਿੰਡਾਂ ਨੂੰ, ਇਧਰੋਂ ਰਸਤਾ ਜਿਹੜਾ ਖਡੂਰ ਸਾਹਿਬ ਨੂੰ ਨਿਕਲਦਾ ਹੈ। ਇਹ ਪੁਲਿਸ ਦੇ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਜਿਹੜੇ ਵਾਹਨ ਜੋ ਕਿ ਕਬਾੜ ਦਾ ਰੂਪ ਲੈ ਚੁੱਕੇ ਨੇ, ਇਸ ਜਗ੍ਹਾ ਤੇ ਜਿਹੜਾ ਫਿੱਟ ਕੀਤਾ ਜਾਂਦਾ ਹੈ। ਠੀਕ ਹੈ ਜੀ, ਇਸ ਜਗ੍ਹਾ ਤੇ ਘਾਹ ਵੀ ਜਿਹੜਾ ਥੱਲੇ ਡਿੱਗਿਆ। ਭਾਵੇਂ ਪੁਲਿਸ ਵੱਲੋਂ ਜਿਹੜਾ ਤਹਿਕੀਕਾਤ ਆਪਣੇ ਸਤਰ ਤੇ ਜਿਹੜੇ ਤੁਹਾਨੂੰ ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ ਕਰਦਾ, ਬਿਲਕੁਲ ਜਿਹੜੀ ਦੀਵਾਰ ਹੈ, ਇਹ ਬਿਲਕੁਲ ਸਾਂਝੀ ਦੀਵਾਰ ਹੈ ਰਈਆ ਚੌਂਕੀ ਦੀ, ਅਤੇ ਇਸ ਸਾਈਡ ਤੇ ਜਿਹੜਾ ਗਰਾਊਂਡ ਨੇ ਜਿੱਥੇ ਬੱਚੇ ਵੀ ਖੇਡਦੇ ਨੇ ਵੱਖ-ਵੱਖ ਜਿਹੜੇ ਜਗ੍ਹਾ ਤੋਂ। ਫਿਲਹਾਲ ਜਿਹੜਾ ਇੱਥੇ ਕਹਿ ਸਕਦਾ ਕਿ ਕਾਫੀ ਜਿਹੜਾ ਘਾਹ ਘੂਹ ਉੱਗਿਆ ਹੋਇਆ ਹੈ, ਪਰ ਇੱਥੇ ਨਾਲ ਹੀ ਮਸਜਿਦ ਦੇ ਨਾਲ ਹੀ ਉਸਦੇ ਸਾਈਡ ਤੇ ਗਰਾਊਂਡ ਹੈ ਸਰਕਾਰੀ ਸਕੂਲ ਦੀ। ਇਸ ਜਗ੍ਹਾ ਤੇ ਵੀ ਜਿਹੜਾ ਬੱਚੇ ਖੇਡਦੇ ਨੇ ਆ ਕੇ। ਇਸ ਸੰਬੰਧੀ ਵਿੱਚ ਜਿਹੜੇ ਪੁਲਿਸ ਦੇ ਜਿਹੜੇ ਡੀਐਸਪੀ ਨੇ ਬਾਬੂ ਕਾਲਾ ਅਰੁਣ ਸ਼ਰਮਾ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਪੁਲਿਸ ਦੀ ਮੁਸਤੈਦੀ ਸੀ ਉਸ ਦੇ ਨਾਲ ਇਸ ਹਾਦਸੇ ਨੂੰ ਜਿਹੜਾ ਟਾਲ ਲਿਆ ਗਿਆ। ਇਸ ਸੰਬੰਧੀ ਜਿਹੜੇ ਆਲਾ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਬੰਬ ਨਿਰੋਧਕ ਦਸਤੇ ਨੇ ਜਿਹੜੇ ਉਹ ਜਿਹੜਾ ਬਿਲਕੁਲ ਮੌਕੇ ਤੇ ਪਹੁੰਚਦੇ ਨੇ ਅਤੇ ਇਸ ਅਣਹੋਣੀ ਹੋਣ ਤੋਂ ਬਚਾ ਲਿਆ ਜਾਂਦਾ ਹੈ। ਇਸ ਸੰਬੰਧੀ ਅੱਗੇ ਕੀ ਕਾਰਵਾਈ ਹੁੰਦੀ ਹੈ ਜਾਂ ਪੁਲਿਸ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ, ਇਸ ਤੋਂ FIR ਕੱਟ ਦਿੱਤੀ ਗਈ ਹੈ, ਉਸ ਤੋਂ ਇਲਾਵਾ ਪੁਲਿਸ ਇਹ ਕੀ ਜਿਹੜਾ ਬਿਆਨ ਸਾਹਮਣੇ ਆਉਂਦਾ ਹੈ ਜਾਂ ਫਿਰ ਪੁਲਿਸ ਜਿਹੜਾ ਇਸ ਕਾਰਵਾਈ ਤੇ ਹੋਏਗੀ ਕਿ ਜਿਹੜਾ ਮੁਜਰਮ ਹੈ ਉਹਨਾਂ ਨੂੰ ਫੜ ਕੇ ਇੱਕੋ ਵਾਰੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇ। ਫਿਲਹਾਲ ਜਿਹੜੀ FIR ਜਿਹੜੀ ਕੱਟ ਲਈ ਗਈ ਹੈ, ਜਿਹੜੀ ਵੀ ਜਾਣਕਾਰੀ ਹੋਏਗੀ ਆਪਣੇ ਦਰਸ਼ਕਾਂ ਨਾਲ ਜ਼ਰੂਰ ਜਿਹੜੀ ਸਾਂਝੀ ਕਰ ਦਿੱਤੀ ਜਾਏਗੀ। ਕੈਮਰਾ ਪਰਸਨ ਸਾਗਰ ਦੇ ਨਾਲ ਰਈਆ ਤੋਂ ਜਗਬਾਣੀ ਟੀਵੀ ਲਈ ਰੋਹਿਤ।